ਇੰਨੀ ਕੁ ਤਾਕਤ ਹੈ ਕਿ ਜਿਹੜੇ ਤੁਹਾਡੇ ਦੁਸ਼ਮਣ ਨੇ, ਉਹ ਵੀ ਮਿੱਤਰ ਬਣਨੇ ਸ਼ੁਰੂ ਹੋ ਜਾਂਦੇ ਨੇ ਬਾਣੀ ਦੇ ਪ੍ਰਤਾਪ ਕਰਕੇ। ਦੇਖ ਰਹੇ ਹੋ, ਜਿਹੜੇ ਜਿਹੜੇ ਲੋਕ ਗੁਰਸਿੱਖਾਂ ਨੂੰ ਬੋਲ ਕਬੋਲ ਬੋਲਦੇ ਸਨ, ਅੱਜ ਉਹ ਆਪਣੀ ਜ਼ਬਾਨ ਤੋਂ ਸੋਭਾ ਕਰ ਰਹੇ ਨੇ। ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਪਰਮੇਸ਼ਰ ਅਰਾਧੀਐ ਜਿਦੂ ਹੋਈਐ ਪਤਤ ਪੁਨੀਤਾ। ਭਾਵ ਪਤਤ ਦੇ ਅਰਥ ਨੇ ਪਾਪੀ ਤੋਂ ਪਾਪੀ ਲੋਕ ਵੀ ਪਵਿੱਤਰ ਬਣ ਜਾਂਦੇ ਨੇ ਪਰਮੇਸ਼ਰ ਦੀ ਆਰਾਧਨਾ ਕਰਕੇ। ਤੋ ਭਗਤ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਸੂਖ ਨਾ ਏਹੀ ਜੁਗ, ਕਰੈ ਜੋ ਬਹੁਤੇ ਮੀਤ। ਤੂੰ ਮਨੁੱਖਾ ਜਨਮ ਪਾ ਕੇ ਸੰਸਾਰ ਦੇ ਵਿੱਚ ਤੂੰ ਸੰਸਾਰੀ ਲੋਕਾਂ ਨੂੰ ਤਾਂ ਬਹੁਤ ਮਿੱਤਰ ਬਣਾ ਲਿਆ, ਪਰ ਤੇਰਾ ਅਸਲੀ ਮਿੱਤਰ ਸੀ ਪ੍ਰਮਾਤਮਾ ਦਾ ਨਾਮ, ਕਹਿੰਦੇ ਉਹਦੇ ਨਾਲ ਤੂੰ ਸਾਂਝ ਹੀ ਨਹੀਂ ਪਾਈ। ਕਰੈ ਜੋ ਬਹੁਤੇ ਮੀਤ, ਸੰਸਾਰ ਦੇ ਸੁੱਖਾਂ ਨੂੰ ਤੂੰ ਮਿੱਤਰ ਬਣਾ ਲਿਆ। ਸੰਸਾਰ ਦੇ ਸੁੱਖ ਬੰਦੇ ਦੇ ਮਿੱਤਰ ਨਹੀਂ ਬਣਦੇ। ਧਨ ਮਨੁੱਖ ਦੀਆਂ ਜੀਵਨ ਦੀਆਂ ਲੋੜਾਂ ਨੇ ਤੇ ਧਰਮ ਮਨੁੱਖ ਦੀ ਮੰਜ਼ਲ ਹੈ। ਧਨ ਤੋਂ ਬਿਨਾਂ ਤੇ ਕੋਈ ਵੀ ਲੋੜ ਪੂਰੀ ਨਹੀਂ ਹੋਣੀ। ਧਨ ਤੇ ਗੁਰੂ ਸਾਹਿਬਾਨਾਂ ਨੇ ਵੀ ਕਿਰਤ ਕੀਤੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਹਲ ਵੀ ਵਾਹਿਆ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੁਕਾਨ ਵੀ ਕਰਦੇ ਨੇ, ਮੋਦੀ।